Sarbjit sangrurvi ਦੀ ਰਚਨਾ। ਜੋ ਬੀਜਾਂਗੇ ਅਸੀ ਉਹੀ ਖਾਵਾਂਗੇ, ਜੋ ਬੀਜਾਂਗੇ ਅਸੀ ਉਹੀ ਖਾਵਾਂਗੇ। ਦੇ ਦੁੱਖ ਕਿਸੇ ਨੂੰ ਸੁੱਖ ਕਿੱਥੋਂ ਪਾਵਾਂਗੇ? ਦੇ ਦੁੱਖ ਕਿਸੇ ਨੂੰ, ਦੇ ਦੁੱਖ ਕਿਸੇ ਨੂੰ ਸੁੱਖ ਕਿੱਥੋਂ ਪਾਵਾਂਗੇ? ਸੁੱਖ ਕਿੱਥੋਂ ਪਾਵਾਂਗੇ? ਸਬਰ ਸੰਤੋਖ ਤਾਂ, ਸਬਰ ਸੰਤੋਖ ਤਾਂ ਸੰਤਾਂ ਦੀ ਨਿਸ਼ਾਨੀ ਏ। ਉਹਦੀ ਮਿਹਰਬਾਨੀ ਏ ਜੀ, ਉਹਦੀ ਮਿਹਰਬਾਨੀ ਏ, ਉਹਦੀ ਮਿਹਰਬਾਨੀ ਏ ਜੀ, ਉਹਦੀ ਮਿਹਰਬਾਨੀ ਏ। ਰਾਖਾ ਜੋ ਸਭ ਦਾ ਦੋਵੇਂ ਜਹਾਨੀ ਏ।